ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਟੇ, ਕਣਕ ਦੇ ਆਟੇ ਦੀਆਂ ਮੱਠੀਆਂ ਤੇ ਮਸਾਲੇਦਾਰ ਮੱਠੀਆਂ ਬਣਾਵਾਂਗੇ। ਤੇ ਇੱਥੇ ਮੈਂ ਡੇਢ ਕੱਪ ਆਟਾ ਲੈ ਲਿਆ ਸੀ, ਆਟੇ ਨੂੰ ਆਪਾਂ ਛਾਣ ਲਿਆ ਸੀ। ਆਟੇ ਦਾ ਅਸੀਂ ਡੇਢ ਕੱਪ ਲਿਆ ਸੀ। ਤੇ ਆਟੇ ਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਨਮਕ, ਜਵੈਣ, ਕਾਲੀ ਮਿਰਚ। ਕਾਲੀ ਮਿਰਚ ਨੂੰ ਅਸੀਂ ਕੁੱਟ ਲਿਆ ਸੀ। ਕਸਤੂਰੀ ਮੇਥੀ ਪਾ ਦੇਵਾਂਗੇ। ਕਸਤੂਰੀ ਮੇਥੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਦੋ ਚਮਚ ਪਾਵਾਂਗੇ ਆਪਾਂ ਇੱਥੇ ਦੇਸੀ ਘਿਓ ਦੇ। ਘਿਓ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਸਾਰੇ ਆਟੇ ਦੇ ਵਿੱਚ ਆਪਾਂ ਘਿਓ ਨੂੰ ਮਿਕਸ ਕਰ ਦੇਵਾਂਗੇ। ਘਿਓ ਜਿਹੜਾ ਆਟਾ ਜਾਂ ਫਲਫੀ ਜਿਹਾ ਹੋ ਜੇ ਘਿਓ ਪਾ ਕੇ। ਘਿਓ ਪਾ ਕੇ ਆਟੇ ਨੂੰ ਅਸੀਂ ਮਿਕਸ ਕਰ ਲਿਆ ਤੇ ਆਟਾ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਦਾ ਆਟਾ ਹੋ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਤੇ ਆਟੇ ਨੂੰ ਗੁੰਨ ਲਵਾਂਗੇ। ਆਟੇ ਨੂੰ ਜ਼ਿਆਦਾ ਆਪਾਂ ਪਤਲਾ ਨਹੀਂ ਗੁੰਨਣਾ, ਆਟੇ ਨੂੰ ਆਪਾਂ ਹਾਰਡ ਜਿਹਾ ਹੀ ਗੁੰਨ ਕੇ ਰੱਖਾਂਗੇ। ਆਟੇ ਨੂੰ ਆਪਾਂ ਗੁੰਨ ਲਿਆ ਸੀ ਤੇ ਆਟਾ ਆਪਾਂ ਇਸ ਤਰ੍ਹਾਂ ਦਾ ਗੁੰਨਣਾ, ਨਾ ਜ਼ਿਆਦਾ ਇਹ ਮੁਲਾਇਮ ਤੇ ਨਾ ਜ਼ਿਆਦਾ ਬਹੁਤਾ ਹਾਰਡ, ਤੇ ਮੀਡੀਅਮ ਜਿਹਾ ਆਪਾਂ ਆਟੇ ਨੂੰ ਗੁੰਨ ਲਿਆ ਸੀ। ਆਟੇ ਨੂੰ ਆਪਾਂ ਪੰਜ ਕੁ ਮਿੰਟ ਢੱਕ ਕੇ ਰੱਖ ਦੇਵਾਂਗੇ। ਆਟੇ ਨੂੰ ਪੰਜ ਮਿੰਟ ਹੋ ਗਏ ਸੀ ਤੇ ਆਟੇ ਨੂੰ ਆਪਾਂ ਇੱਕ ਵਾਰੀ ਫੇਰ ਇਸ ਤਰ੍ਹਾਂ ਮਸਲ ਲਵਾਂਗੇ। ਤੇ ਹੁਣ ਅਸੀਂ ਇਹਦੇ ਆਟੇ ਦੇ ਛੋਟੇ ਛੋਟੇ ਇਹਦੇ ਪੇੜੇ, ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਆ ਤੇ ਉੱਦਾਂ ਆਪਾਂ ਆਟਾ ਲੈ ਕੇ ਤੇ ਇਹਦੇ ਆਟੇ ਦੇ ਪੇੜੇ ਕਰ ਲਵਾਂਗੇ। ਇਸ ਤਰ੍ਹਾਂ ਦੇ ਆਪਾਂ ਪੇੜੇ ਬਣਾ ਲਵਾਂਗੇ। ਪੇੜੇ ਨੂੰ ਆਪਾਂ ਚਕਲੇ ਤੇ ਰੱਖ ਲਿਆ ਸੀ ਤੇ ਹੁਣ ਆਪਾਂ ਇਹਨੂੰ ਵੇਲ ਦਵਾਂਗੇ। ਜਿਸ ਤਰ੍ਹਾਂ ਆਪਾਂ ਰੋਟੀ ਵੇਲਦੇ ਆ ਉਸ ਤਰ੍ਹਾਂ ਹੀ ਆਪਾਂ ਓਡੀ ਕੁ ਰੋਟੀ ਦੇ ਸਾਈਜ਼ ਦੀ ਆਪਾਂ ਇਹਨੂੰ ਵੇਲ ਕੇ ਰੱਖ ਦਵਾਂਗੇ। ਤੇ ਇਹ ਬਹੁਤ ਵਧੀਆ ਆਟੇ ਦੀਆਂ ਮੱਠੀਆਂ ਬਣਨਗੀਆਂ। ਖਸਤਾ ਮੱਠੀ ਇਹ ਤਰ ਬਣ ਕੇ ਰੈਡੀ ਹੋਏਗੀ ਮਸਾਲਾ ਮੱਠੀ।
ਤੇ ਰੋਟੀ ਨੂੰ ਆਪਾਂ ਵੇਲ ਲਿਆ ਸੀ ਤੇ ਹੁਣ ਰੋਟੀ ਦੇ ਉੱਪਰ ਆਪਾਂ ਬਰੱਸ਼ ਦੇ ਨਾਲ ਘਿਓ ਲਗਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਸੁੱਕਾ ਆਟਾ ਉੱਪਰ ਇਹਦੇ ਧੂਲ ਦੇਵਾਂਗੇ। ਥੋੜੀ ਜਿਹੀ ਆਪਾਂ ਲਾਲ ਮਿਰਚ ਸਪ੍ਰਿੰਕਲ ਕਰ ਦੇਵਾਂਗੇ, ਚਾਟ ਮਸਾਲਾ। ਤੇ ਹੁਣ ਅਸੀਂ ਰੋਟੀ ਨੂੰ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਦੇ ਜਾਵਾਂਗੇ। ਇਸ ਤਰ੍ਹਾਂ ਆਪਾਂ ਫੋਲਡ ਕਰ ਦਿੱਤਾ ਸੀ ਤੇ ਹੁਣ ਆਪਾਂ ਕਰਦੇ ਦੇ ਨਾਲ ਇਹਨੂੰ ਛੋਟੇ ਛੋਟੇ ਇਹਦੇ ਪੀਸ ਕਰ ਦੇਵਾਂਗੇ। ਇਸ ਤਰ੍ਹਾਂ ਦੇ ਆਪਾਂ ਇਹਦੇ ਪੀਸ ਬਣਾ ਲੈਣੇ ਆ ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਸਾਈਡ ਤੇ ਕਰ ਦੇਵਾਂਗੇ ਤੇ ਜਿਹੜੇ ਆਹ ਵਾਲੇ ਪੀਸ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦਬਾ ਦੇਵਾਂਗੇ ਤੇ ਫਿਰ ਤੋਂ ਦਬਾ ਤੋਂ ਆਪਾਂ ਇਹਨਾਂ ਨੂੰ ਵੇਲ ਲਵਾਂਗੇ, ਛੋਟੇ ਛੋਟੇ ਵੇਲਣ। ਜਿੱਡੀਆਂ ਕੁ ਆਪਾਂ ਮੱਠੀਆਂ ਹੁੰਦੀਆਂ, ਅਸੀਂ ਉਹ ਵਾਲਾ ਹੀ ਸਾਈਜ਼ ਇਹਦਾ ਵੇਲ ਦੇਵਾਂਗੇ। ਤੇ ਆਹ ਦੇਖੋ, ਮਸਾਲਾ ਮਟਰੀ ਇਸ ਤਰ੍ਹਾਂ ਦੀ ਆਪਾਂ ਸਾਰੀਆਂ ਬਣਾ ਲਵਾਂਗੇ। ਤੇ ਇਸ ਤਰ੍ਹਾਂ ਦੀਆਂ ਮੱਠੀਆਂ ਆਪਾਂ ਸਾਰੀਆਂ ਵੇਲ ਲਵਾਂਗੇ। ਮੱਠੀਆਂ ਨੂੰ ਆਪਾਂ ਇਸ ਤਰੀਕੇ ਬਣਾ ਲਿਆ ਸੀ ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਤਲ ਲਵਾਂਗੇ। ਇੱਥੇ ਅਸੀਂ ਰਿਫਾਈਂਡ ਨੂੰ ਗਰਮ ਕਰਨਾ ਰੱਖ ਦਿੱਤਾ ਸੀ ਤੇ ਰਿਫਾਈਂਡ ਦੇ ਵਿੱਚ ਆਪਾਂ ਮੱਠੀਆਂ ਪਾ ਦੇਵਾਂਗੇ ਇੱਕ ਇੱਕ ਕਰਕੇ। ਤੇ ਜ਼ਿਆਦਾ ਆਪਾਂ ਹਾਈ ਤੇ ਨਹੀਂ ਗੀਆਂ ਪਕਾਉਣੀਆਂ ਵੀ, ਲੋ ਤੋਂ ਮੀਡੀਅਮ ਤੇ ਪਕਾਵਾਂਗੇ ਮੱਠੀਆਂ ਨੂੰ। ਮੱਠੀਆਂ ਨੂੰ ਪਾ ਕੇ ਅਸੀਂ ਪੰਜ ਮਿੰਟ ਇਹਨਾਂ ਨੂੰ ਹਿਲਾਣੇ ਸੀ। ਮੱਠੀਆਂ ਆਪਣੇ ਆਪ ਜਦੋਂ ਉੱਪਰ ਆ ਜਾਣ, ਫੇਰ ਆਪਾਂ ਇਹਨੂੰ ਇਸ ਤਰ੍ਹਾਂ ਪਲਟੇ ਦੇ ਨਾਲ, ਪੌਣੀ ਦੇ ਨਾਲ ਇਹਨੂੰ ਇਸ ਤਰ੍ਹਾਂ ਹਿਲਾ ਦੇਵਾਂਗੇ। ਉਸੇ ਦਮ ਨਹੀਂ ਆਪਾਂ ਮੱਠੀਆਂ ਨੂੰ ਹਿਲਾਉਣਾ ਵੀ, ਇਹਨਾਂ ਨੂੰ ਪਲਟਣਾ। ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਹੁਣ ਇਹਨਾਂ ਦੀਆਂ ਪਲਟ ਦੇਵਾਂਗੇ ਤੇ ਬਹੁਤ ਖਸਤਾ ਮੱਠੀ ਬਣ ਕੇ ਤਿਆਰ ਹੋਏਗੀ। ਮੱਠੀਆਂ ਗੋਲਡ ਬਰਾਊਨ ਹੋ ਗਈਆਂ ਸੀ ਤੇ ਹੁਣ ਆਪਾਂ ਇਹਨਾਂ ਨੂੰ ਛਾਨਣੀ ਦੇ ਨਾਲ ਬਾਹਰ ਕੱਢ ਦੇਵਾਂਗੇ। ਛਾਨਣੀ 'ਚ ਪਾਈ ਜਾਵਾਂਗੇ, ਜਿਹੜਾ ਇਹਨਾਂ ਦਾ ਐਕਸਟਰਾ ਤੇਲ ਹੋਏਗਾ ਉਹ ਨੁੱਚੜ ਜੇਗਾ।
ਤੇ ਜੇ ਤੁਹਾਨੂੰ ਮੇਰੇ ਮੱਠੀਆਂ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਦੇਖ ਸਕਦੇ ਮੱਠੀਆਂ ਦੇਖੋ ਕਿੰਨੀਆਂ ਵਧੀਆ ਤੇ ਕਲਰ ਵੀ ਬਹੁਤ ਵਧੀਆ ਕਲਰ ਇਹਦਾ ਆਇਆ ਮੱਠੀਆਂ ਦਾ। ਤੇ ਇਹਨਾਂ ਦੀ ਤੁਸੀਂ ਆਵਾਜ਼ ਵੀ ਸੁਣ ਸਕਦੇ, ਕਿੰਨਾ ਵਧੀਆ ਕੁਰਕੁਰਾਪਨ ਆਇਆ। ਤੇ ਇੱਥੇ ਆਪਾਂ ਬਾਕੀ ਦੀਆਂ ਮੱਠੀਆਂ ਵੀ ਪਾ ਦੇਵਾਂਗੇ। ਇਸ ਤਰ੍ਹਾਂ ਆਪਾਂ ਦੋ ਦੋ ਵੀ ਪਾ ਦੇਵਾਂਗੇ, ਇਹ ਆਪਣੇ ਆਪ ਕੱਲੀਆਂ ਹੋ ਜਾਣੀਆਂ। ਜੇ ਤੁਸੀਂ ਮੇਰੇ ਤਰੀਕੇ ਦੇ ਨਾਲ ਮੱਠੀਆਂ ਬਣਾ ਲਈਆਂ ਤਾਂ ਤੁਸੀਂ ਬਾਜ਼ਾਰ ਦੀਆਂ ਮੱਠੀਆਂ ਖਾਣਾ ਭੁੱਲ ਜਾਓਗੇ। ਤੇ ਇਹ ਮੱਠੀਆਂ ਬਹੁਤ ਜ਼ਿਆਦੀਆਂ ਟੇਸਟ ਬਣਦੀਆਂ ਤੇ ਚਾਹ ਦੇ ਨਾਲ ਬਹੁਤ ਜ਼ਿਆਦੀਆਂ ਮਜ਼ਾ ਆਉਂਦਾ ਖਾਣ ਦਾ। ਤੇ ਜ਼ਰੂਰ ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਗੀਆਂ ਮੱਠੀਆਂ। ਇੱਥੇ ਅਸੀਂ ਸਾਰੀਆਂ ਮੱਠੀਆਂ ਬਣਾ ਕੇ ਰੱਖ ਲਈਆਂ ਸੀ। ਮੱਠੀਆਂ ਨੂੰ ਅਸੀਂ ਬਣਾ ਲਿਆ ਸੀ ਤੇ ਮੱਠੀਆਂ ਬਹੁਤ ਵਧੀਆ ਬਣ ਕੇ ਰੈਡੀ ਹੋ ਗਈਆਂ ਤੇ ਅਸੀਂ ਤੁਹਾਨੂੰ ਮੱਠੀਆਂ ਨੂੰ ਤੋੜ ਕੇ ਦਿਖਾਉਂਦੇ ਹਾਂ। ਬਹੁਤ ਵਧੀਆ ਇਹ ਮੱਠੀਆਂ ਬਣੀਆਂ, ਤੁਸੀਂ ਦੇਖ ਸਕਦੇ ਜੋ। ਆਪਾਂ ਨੂੰ ਤੋੜਨ ਤੋਂ ਪਤਾ ਲੱਗ ਜਾਂਦਾ ਵੀ ਇਹ ਮੱਠੀਆਂ ਬਹੁਤ ਵਧੀਆ ਬਣੀਆਂ ਆ। ਤੇ ਇਹ ਮੱਠੀਆਂ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਆ ਤੇ ਬਹੁਤ ਵਧੀਆ ਇਹ ਮੱਠੀਆਂ ਬਣੀਆਂ ਆ। ਤੇ ਆਪਾਂ ਹੁਣ ਇਹਨੂੰ ਮਰਤਬਾਨ ਚ ਪਾ ਕੇ ਰੱਖ ਲਵਾਂਗੇ ਤੇ ਇਹ ਆਪਾਂ ਕਾਫੀ ਲੰਮੇ ਟਾਈਮ ਤੱਕ ਰੱਖ ਲਵਾਂਗੇ ਮੱਠੀਆਂ ਨੂੰ। ਮਰਤਬਾਨ ਦੇ ਵਿੱਚ ਇਸ ਤਰ੍ਹਾਂ ਮੱਠੀਆਂ ਨੂੰ ਰੱਖ ਲਾਂਗੇ ਤੇ ਮੱਠੀਆਂ ਜਿਹੜੀਆਂ ਕਦੀ ਵੀ ਨਹੀਂ ਖਰਾਬ ਹੁੰਦੀਆਂ ਵੀ ਤੇ ਬਹੁਤ ਟੇਸਟ ਮੱਠੀਆਂ ਰਹਿੰਦੀਆਂ ਆ। ਚਾਹ ਨਾਲ ਖਾਣ ਨਾਲ ਆਪਾਂ ਭਾਵੇਂ ਕੋਈ ਗੈਸਟ ਆਇਆ ਹੋਵੇ ਉਹਨਾਂ ਵਾਸਤੇ ਵੀ। ਮੱਠੀਆਂ ਨੂੰ ਅਸੀਂ ਮਰਤਬਾਨ ਚ ਪਾ ਲਿਆ। ਤੇ ਜੇ ਤੁਹਾਨੂੰ ਮੇਰਾ ਮੱਠੀਆਂ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਓ ਮੱਠੀਆਂ ਦਾ ਸਾਡਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਾ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।